ਇੱਕ ਵਾਰੀ ਭਾਈ ਇੱਕ ਕੁੜੀ ਘਰੋਂ ਬਾਹਰ ਨਿਕਲੀ। ਜਦੋਂ ਘਰੋਂ ਬਾਹਰ ਨਿਕਲੀ, ਉਹਨੇ ਦਰਵਾਜ਼ੇ 'ਚ ਤਿੰਨ ਸਾਧੂ ਖੜ੍ਹੇ ਦੇਖੇ ਅਤੇ ਉਹਨਾਂ ਨੂੰ ਦੇਖ ਕੇ ਉਹ ਕਹਿੰਦੀ ਵੀ ਬਾਬਾ ਜੀ, ਮੈਂ ਤੁਹਾਨੂੰ ਪਛਾਣਿਆ ਨਹੀਂ, ਵੀ ਕੰਮ ਆ ਕੋਈ ਤੁਹਾਨੂੰ? ਉਹ ਕਹਿੰਦੇ ਭਾਈ ਨਹੀਂ, ਕੰਮ ਤਾਂ ਕੋਈ ਨਹੀਂ, ਵੀ ਅਸੀਂ ਤਾਂ ਭੋਜਨ ਛਕਣਾ ਸੀ। ਉਹ ਕਹਿੰਦੇ ਆ ਜਾਓ ਬਾਬਾ ਜੀ, ਛਕ ਲਓ ਭੋਜਨ। ਅਤੇ ਉਹਨਾਂ 'ਚੋਂ ਇੱਕ ਸਾਧੂ ਬੋਲਿਆ, ਕਹਿੰਦਾ ਭਾਈ ਬੀਬਾ, ਤੇਰੇ ਘਰ ਵਾਲਾ ਘਰੇ ਹੈ? ਅਤੇ ਉਹ ਕੁੜੀ ਨੇ ਜਵਾਬ ਦਿੱਤਾ ਵੀ ਉਹ ਤਾਂ ਗਿਆ ਹੋਇਆ ਕਿਸੇ ਪਾਸੇ। ਅਤੇ ਫਿਰ ਉਹ ਸਾਧੂ ਕਹਿੰਦਾ ਵੀ ਦੇਖ ਭਾਈ, ਅਸੀਂ ਐਂ ਨਹੀਂ ਆ ਸਕਦੇ, ਵੀ ਤੂੰ ਇਕੱਲੀ ਆ ਘਰੇ। ਅਤੇ ਇਹ ਗੱਲ ਸੁਣ ਕੇ ਉਹ ਕੁੜੀ ਆਪਦੇ ਘਰੇ ਅੰਦਰ ਚਲੀ ਗਈ ਅਤੇ ਥੋੜ੍ਹੇ ਜਿਹੇ ਟਾਈਮ ਬਾਅਦ ਉਹਦੇ ਘਰ ਵਾਲਾ ਆਇਆ। ਉਹਨੇ ਜਦੋਂ ਗੇਟ ਵਿੱਚ ਦੀ ਉਹ ਲੰਘਿਆ ਅੰਦਰ, ਦੇਖਿਆ ਵੀ ਸਾਧੂ ਬੈਠੇ ਨੇ। ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਇਹਨਾਂ ਨੂੰ ਭੋਜਨ ਛਕਾ ਦਈਏ ਆਪਾਂ, ਵੀ ਬੈਠੇ ਆ ਵਿਚਾਰੇ ਸਾਧੂ ਆਏ। ਅਤੇ ਭਾਈ ਉਹ ਕੁੜੀ ਕਹਿੰਦੀ ਵੀ ਹਾਂ, ਵੀ ਮੈਂ ਜਾ ਕੇ ਆਉਣੀ ਆ, ਦੁਬਾਰੇ ਕਹਿਣੀ ਆ ਬਾਬਾ ਜੀ ਨੂੰ, ਵੀ ਮੈਂ ਪਹਿਲਾਂ ਵੀ ਕਿਹਾ ਸੀ, ਵੀ ਉਹ ਕਹਿੰਦੇ ਵੀ ਤੇਰਾ ਪਤੀ ਨਹੀਂ ਭਾਈ ਘਰੇ, ਅਸੀਂ ਆਉਂਦੇ ਨਹੀਂ। ਅਤੇ ਜਦੋਂ ਉਹ ਕੁੜੀ ਦੁਬਾਰੇ ਬਾਹਰ ਆਈ, ਕਹਿੰਦੀ ਬਾਬਾ ਜੀ, ਹੁਣ ਮੇਰਾ ਘਰ ਵਾਲਾ ਆ ਗਿਆ ਘਰੇ, ਵੀ ਆ ਜਾਓ ਤੁਸੀਂ ਛਕ ਲਓ ਭੋਜਨ। ਤਾਂ ਉਹ ਸਾਧੂ ਕਹਿੰਦੇ ਭਾਈ ਅਸੀਂ ਤਿੰਨੇ ਜਾਣੇ ਇਕੱਠੇ ਨਹੀਂ ਕਿਸੇ ਘਰ 'ਚ ਵੜਦੇ। ਤਾਂ ਇਹ ਗੱਲ ਸੁਣ ਕੇ ਉਹ ਕੁੜੀ ਹੈਰਾਨ ਹੋ ਗਈ। ਉਹ ਕਹਿੰਦੀ ਕਿਉਂ ਬਾਬਾ ਜੀ, ਤਿੰਨੇ ਇਕੱਠੇ ਕਿਉਂ ਨਹੀਂ ਵੜਦੇ ਤੁਸੀਂ ਘਰੇ? ਤਾਂ ਉਹਨਾਂ ਤਿੰਨਾਂ 'ਚੋਂ ਜਿਹੜਾ ਵਿਚਾਲੇ ਖੜ੍ਹਾ ਸੀ ਰਿਸ਼ੀ, ਉਹ ਕਹਿੰਦਾ ਵੀ ਜਿਹੜਾ ਤਾਂ ਮੇਰੇ ਖੱਬੇ ਖੜ੍ਹਾ ਹੈ ਉਹਦਾ ਨਾਂ ਤਾਂ ਧਨ ਹੈ, ਅਤੇ ਜਿਹੜਾ ਸੱਜੇ ਖੜ੍ਹਾ ਹੈ ਉਹਦਾ ਨਾਂ ਸਫਲਤਾ, ਅਤੇ ਮੇਰਾ ਨਾਂ ਹੈਗਾ ਪ੍ਰੇਮ। ਵੀ ਭਾਈ ਕੁੜੀਏ, ਤੂੰ ਜਾ ਕੇ ਆਪਦੇ ਘਰ ਵਾਲੇ ਨਾਲ ਗੱਲ ਕਰ ਵੀ ਸਾਡੇ ਚੋਂ ਤਿੰਨਾਂ ਚੋਂ ਕਿਹਨੂੰ ਅੰਦਰ ਬੁਲਾਉਣਾ ਭੋਜਨ ਕਰਨ ਵਾਸਤੇ, ਵੀ ਜਾਣੀ ਅਸੀਂ ਤਿੰਨੇ ਨਹੀਂ ਆ ਸਕਦੇ, ਇੱਕ ਜਾਣਾ ਹੀ ਆਊ ਸਾਡੇ ਚੋਂ। ਉਹ ਕੁੜੀ ਨੇ ਜਾ ਕੇ ਆਪਦੇ ਘਰ ਵਾਲੇ ਨੂੰ ਦੱਸਿਆ ਅੰਦਰ ਜਾ ਕੇ, ਅਤੇ ਉਹਦੀ ਗੱਲ ਸੁਣ ਕੇ ਉਹਦੇ ਘਰ ਵਾਲਾ ਬਹੁਤ ਖੁਸ਼ ਹੋਇਆ। ਅਤੇ ਉਹ ਕਹਿੰਦਾ ਵੀ ਆਪਾਂ ਧਨ ਨੂੰ ਸੱਦ ਲੈਂਦੇ ਹਾਂ, ਵੀ ਮਾਲਾ ਮਾਲ ਹੀ ਹੋ ਜਾਂਗੇ, ਵੀ ਮੁੜ ਕੇ ਕੁਛ ਕਰਨ ਦੀ ਲੋੜ ਨਹੀਂ ਪੈਣੀ, ਵੀ ਸਾਰੀ ਉਮਰ ਬੈਠ ਕੇ ਖਾਵਾਂਗੇ। ਤਾਂ ਉਹਦੇ ਘਰ ਵਾਲੀ ਕਹਿੰਦੀ ਵੀ ਨਹੀਂ, ਆਪਾਂ ਧਨ ਨਹੀਂ, ਆਪਾਂ ਸਫਲਤਾ ਨੂੰ ਸੱਦ ਲੈਂਦੇ ਹਾਂ, ਜਿਹੜਾ ਵੀ ਕੰਮ ਕਰਿਆ ਕਰਾਂਗੇ ਪਾਰ ਜਾਇਆ ਕਰੂਗਾ, ਅਤੇ ਧਨ ਤਾਂ ਜਿੰਨਾ ਮਰਜ਼ੀ ਕਮਾ ਲਈਏ, ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਫਿਰ ਆਪਾਂ ਨੂੰ ਕੋਈ ਕੰਮ ਕਰਨਾ ਪਊਗਾ ਵੀ ਫੇਰ ਸਫਲਤਾ ਮਿਲੂਗੀ, ਅਤੇ ਧਨ ਆਪਾਂ ਨੂੰ ਸਿੱਧਾ ਹੀ ਮਿਲਦਾ ਹੈ। ਅਤੇ ਉਹਦੇ ਘਰ ਵਾਲੀ ਕਹਿੰਦੀ ਨਹੀਂ ਵੀ ਸਫਲਤਾ ਵੀ ਵੱਧ ਜ਼ਰੂਰੀ ਹੈ, ਵੀ ਪੈਸਾ ਕਮਾਇਆ ਜਾਊ ਸਫਲਤਾ ਦੇ ਨਾਲ ਹੀ। ਅਤੇ ਐਂ ਉਹ ਪੰਦਰਾਂ ਵੀਹ ਮਿੰਟ ਆਪਸ 'ਚ ਗੱਲਬਾਤ ਕਰਦੇ ਰਹੇ ਅਤੇ ਕੋਈ ਨਤੀਜਾ ਨਾ ਨਿਕਲਿਆ ਗੱਲ ਦਾ ਜਾਣੀ। ਅਤੇ ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਉਹ ਉਹਦੇ ਘਰ ਵਾਲਾ ਕਹਿੰਦਾ ਵੀ ਚੱਲ ਤੂੰ ਐਂ ਕਰ, ਜਾ ਕੇ ਉਹਨਾਂ ਦੋਨਾਂ ਨੂੰ ਕਹਿ ਦੇ ਵੀ ਧਨ ਜਾਂ ਸਫਲਤਾ ਚੋਂ ਵੀ ਕੋਈ ਮਰਜ਼ੀ ਆ ਜਾਓ, ਅਤੇ ਜਿਹੜੇ ਨੇ ਆਉਣਾ ਹੋਇਆ ਆਪ ਹੀ ਆ ਜਾਊਗਾ, ਵੀ ਦੋਨੇ ਚੰਗੇ ਨੇ ਵੀ। ਅਤੇ ਉਹ ਉਹਦੇ ਘਰ ਵਾਲੀ ਬਾਹਰ ਆਈ, ਉਹ ਤਿੰਨਾਂ ਸਾਧੂਆਂ ਨੂੰ ਆ ਕੇ ਕਹਿੰਦੀ ਵੀ ਸਫਲਤਾ ਜਾਂ ਧਨ ਚੋਂ ਕੋਈ ਮਰਜ਼ੀ ਆ ਜਾਵੇ, ਸਾਨੂੰ ਤਾਂ ਇੱਕ ਬਰਾਬਰ ਆ ਵੀ ਦੋਨੇ। ਤਾਂ ਇਹ ਗੱਲ ਸੁਣ ਕੇ ਉਹ ਜਿਹੜੇ ਤਿੰਨੇ ਸਾਧੂ ਸੀ ਉਹ ਤਾਂ ਭਾਈ ਤੁਰ ਪਏ। ਰਾਹ ਜਾਂਦਿਆਂ ਨੂੰ ਆਵਾਜ਼ ਮਾਰ ਕੇ ਉਹ ਕੁੜੀ ਕਹਿੰਦੀ ਵੀ ਮੈਥੋਂ ਕੀ ਗਲਤੀ ਹੋ ਗਈ ਵੀ ਤੁਸੀਂ ਸਾਡੇ ਘਰ ਦੇ ਅੱਗੋਂ ਤੁਰ ਪਏ ਵੀ ਤੁਸੀਂ। ਤਾਂ ਉਹ ਜਿਹੜੇ ਸਾਧੂ ਸੀ ਉਹਨਾਂ ਨੇ ਪਿੱਛੇ ਮੁੜ ਕੇ ਉਹ ਕੁੜੀ ਨੂੰ ਗੱਲ ਦੱਸੀ। ਉਹ ਕਹਿੰਦੇ ਭਾਈ ਕੁੜੀਏ, ਅਸੀਂ ਤਿੰਨੇ ਇਸੇ ਤਰ੍ਹਾਂ ਹੀ ਘਰ ਘਰ ਜਾ ਕੇ ਦਰਵਾਜ਼ੇ ਮੂਹਰੇ ਖੜ੍ਹਦੇ ਹਾਂ ਅਤੇ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਲੋਕ ਤਾਂ ਧਨ ਜਾਂ ਸਫਲਤਾ ਦੇ ਲਾਲਚ 'ਚ ਆ ਕੇ ਸਾਨੂੰ ਅੰਦਰ ਬੁਲਾਉਂਦੇ ਆ, ਅਸੀਂ ਉੱਥੋਂ ਤਾਂ ਤੁਰ ਪੈਂਦੇ ਹਾਂ। ਅਤੇ ਜਿਹੜੇ ਲੋਕ ਆਪਣੇ ਘਰ 'ਚ ਪ੍ਰੇਮ ਦਾ ਵਾਸ ਚਾਹੁੰਦੇ ਨੇ, ਪ੍ਰੇਮ ਤੋਂ ਬਾਅਦ ਅਸੀਂ ਦੋਨੇ ਵੀ ਉਸ ਘਰ ਦੇ ਵਿੱਚ ਅੰਦਰ ਚਲੇ ਜਾਂਦੇ ਹਾਂ। ਬਸ ਹੁਣ ਇੰਨੀ ਗੱਲ ਯਾਦ ਰੱਖੀਂ ਬੇਟੀ, ਜਿੱਥੇ ਪਿਆਰ ਆ ਉੱਥੇ ਸਫਲਤਾ ਅਤੇ ਧਨ ਦੋਨਾਂ ਦੀ ਵੀ ਕੋਈ ਕਮੀ ਨਹੀਂ ਹੁੰਦੀ। ਇਹ ਕਹਿ ਕੇ ਉਹਨਾਂ ਦੋਨਾਂ ਸਾਧੂਆਂ ਨੇ ਆਪਦੀ ਗੱਲ ਪੂਰੀ ਕੀਤੀ। ਤਾਂ ਭਾਈ ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜੇ ਬੰਦਾ ਲਾਲਚੀ ਜਾਂ ਸਵਾਰਥੀ ਨਾ ਹੋ ਕੇ ਦੂਜਿਆਂ ਦੇ ਹਿੱਤ ਅਤੇ ਆਨੰਦ ਦੀ ਕਾਮਨਾ ਕਰਦਾ ਤਾਂ ਇਹ ਗੱਲ ਤੈਅ ਆ ਵੀ ਉਹਨੂੰ ਵੀ ਆਨੰਦ ਬਹੁਤ ਮਿਲਦਾ ਹੈ। ਇਹ ਗੱਲ ਤੋਂ ਜਿਹੜਾ ਸੱਚਾ ਸੁੱਖ ਹੈ ਉਹ ਆਨੰਦ 'ਚ ਹੀ ਮਿਲਦਾ ਹੈ, ਅਤੇ ਜਿਹੜਾ ਆਨੰਦ ਹੈ ਉਹ ਪਿਆਰ 'ਚ ਮਿਲਦਾ ਹੈ। ਆਪਾਂ ਆਮ ਹੀ ਦੇਖਿਆ ਵੀ ਘਰ ਚਾਹੇ ਛੋਟਾ ਹੋਵੇ, ਪਰ ਜਿੱਥੇ ਪਿਆਰ ਹੈ ਉੱਥੇ ਆਨੰਦ ਹੈ। ਨਹੀਂ ਤਾਂ ਵੱਡੇ ਵੱਡੇ ਮਹਿਲ, ਜਿੱਥੇ ਪਿਆਰ ਨਹੀਂ ਉੱਥੇ ਵੀ ਸੁੱਖ ਨਹੀਂ ਮਿਲਦਾ, ਵੱਡੇ ਵੱਡੇ ਮਹਿਲਾਂ ਦੇ ਵਿੱਚ ਵੀ ਪਿਆਰ ਤੋਂ ਬਿਨਾਂ। ਕਿਉਂਕਿ ਉੱਥੇ ਘਰ ਵੱਡਾ ਹੁੰਦਾ ਪਰ ਦਿਲ ਛੋਟਾ ਹੁੰਦਾ, ਅਤੇ ਤੰਗ ਦਿਲੀ ਦੇ ਵਿੱਚ ਕਦੇ ਆਨੰਦ ਨਹੀਂ ਵਸਦਾ।
ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਭਾਈ। ਧੰਨਵਾਦ।
ਇੱਕ ਵਾਰੀ ਭਾਈ ਇੱਕ ਸੰਤ ਮਹਾਤਮਾ ਤੀ ਤੇ ਇੱਕ ਉਹਦਾ ਚੇਲਾ ਤੀ। ਉਹ ਕਿਸੇ ਪਿੰਡ 'ਚ ਰਹਿੰਦੇ ਤੀ ਤੇ ਇੱਕ ਦਿਨ ਉਹ ਸੰਤਾਂ ਦਾ ਆਖਰੀ ਦਿਨ ਆ ਗਿਆ ਤੇ ਜਦੋਂ ਉਹਨਾਂ ਨੂੰ ਲੱਗਿਆ ਪਤਾ ਵੀ ਹੁਣ ਦੁਨੀਆ ਤੋਂ ਜਾਣਾ, ਉਹ ਆਪਦੇ ਚੇਲੇ ਨੂੰ ਉਪਦੇਸ਼ ਦੇਣ ਲੱਗੇ। ਕਹਿੰਦੇ ਜ਼ਿੰਦਗੀ 'ਚ ਬਸ ਇੱਕ ਗੱਲ ਪੱਲੇ ਬੰਨ੍ਹ ਕੇ ਰੱਖੀ, ਕਹਿੰਦਾ ਕਦੇ ਬਿੱਲੀ ਨਾ ਪਾਲੀ। ਤੇ ਆਹੀ ਗੱਲ ਕਰਦੇ ਕਰਦੇ ਉਹ ਮਹਾਤਮਾ ਦੀ ਮੌਤ ਹੋ ਗਈ ਤੇ ਉਹਦਾ ਚੇਲਾ ਅੱਧ ਵਿਚਾਲਾ ਜਿਹਾ ਹੋਈ ਗੱਲ ਨੂੰ ਕਿਸੇ ਪਾਸੇ ਲਾ ਨਾ ਸਕਿਆ ਕਿਨਾਰੇ, ਤੇ ਬਹੁਤ ਉਹ ਬੈਠਾ ਰਹਿੰਦਾ ਸਾਰਾ ਦਿਨ ਸੋਚੀ ਜਾਂਦਾ ਵੀ ਇਹਦਾ ਅਰਥ ਕੀ ਆ ਗੱਲ ਦਾ, ਵੀ ਬਿੱਲੀ ਮੈਂ ਕਦੋਂ ਬਿੱਲੀ ਪਾਲਣੀ ਐ, ਮੈਨੂੰ ਲੋੜ ਕੀ ਆ ਬਿੱਲੀ ਪਾਲਣ ਦੀ, ਵੀ ਕੋਈ ਹਿਸਾਬ ਨਹੀਂ। ਤੇ ਇੱਕ ਪਾਸੇ ਉਹ ਸੋਚਦਾ ਵੀ ਜਿਹੜਾ ਮੇਰਾ ਗੁਰੂ ਹੈ ਵੀ ਬਹੁਤ ਵੱਡਾ ਮਹਾਤਮਾ ਸੀ, ਬਿਨਾਂ ਗੱਲੋਂ ਤਾਂ ਗੱਲ ਕਰਦਾ ਨਹੀਂ ਉਹ। ਤੇ ਟਾਈਮ ਲੰਘਿਆ ਤੇ ਕਰਦੇ ਕਰਾਉਂਦੇ ਇੱਕ ਦਿਨ ਉਹ ਆਪਦੇ ਗੁਰੂ ਦੇ ਮਿੱਤਰ ਨੂੰ ਮਿਲਿਆ। ਉਹ ਮਹਾਤਮਾ ਜਿਨ੍ਹਾਂ ਦੀ ਮੌਤ ਹੋਈ ਤੀ ਉਹਨਾਂ ਦੇ ਮਿੱਤਰ ਨੂੰ ਮਿਲਿਆ ਤੇ ਉਹਨਾਂ ਨੂੰ ਪੁੱਛਣ ਲੱਗਿਆ, ਕਹਿੰਦਾ ਵੀ ਮੇਰੇ ਗੁਰੂ ਜੀ ਨੇ ਮੈਨੂੰ ਕਿਹਾ ਵੀ ਕਦੇ ਬਿੱਲੀ ਨਾ ਪਾਲੀ, ਤੇ ਇਹ ਗੱਲ ਦਾ ਅਰਥ ਕੀ ਹੈ? ਤੇ ਜਿਹੜਾ ਉਹਦੇ ਗੁਰੂ ਦਾ ਮਿੱਤਰ ਸੀ ਉਹ ਵੀ ਮਹਾਤਮਾ ਸੀ, ਉਹਦੀ ਗੱਲ ਸੁਣ ਕੇ ਉਹ ਮੁਸਕਰਾਇਆ। ਕਹਿੰਦਾ ਜੇ ਸੱਚ ਦੱਸਾਂ ਤਾਂ ਤੇਰਾ ਗੁਰੂ ਤੈਨੂੰ ਜ਼ਿੰਦਗੀ ਦਾ ਸਾਰ ਥੋੜ੍ਹੇ ਸ਼ਬਦਾਂ 'ਚ ਹੀ ਦੱਸ ਗਿਆ, ਪੂਰੀ ਜ਼ਿੰਦਗੀ ਦਾ ਸਾਰ। ਐਵੇਂ ਜਦੋਂ ਮੇਰੇ ਗੁਰੂ ਜੀ ਮਰੇ ਤੀ ਉਹਨਾਂ ਨੇ ਵੀ ਮੈਨੂੰ ਇਹੀ ਉਪਦੇਸ਼ ਦਿੱਤਾ ਸੀ, ਪਰ ਮੈਂ ਮੂਰਖ ਸੀ, ਮੈਂ ਸਮਝ ਹੀ ਨਹੀਂ ਸਕਿਆ ਇੰਨੀ ਡੂੰਘੀ ਗੱਲ ਨੂੰ ਤੇ ਆਪਦੀ ਸਾਰੀ ਜ਼ਿੰਦਗੀ ਬਰਬਾਦ ਕਰ ਲਈ। ਅੱਜ ਕਹਿੰਦਾ ਮੈਂ ਤੈਨੂੰ ਇਹਦਾ ਅਰਥ ਸਮਝਾਉਣਾ ਤੇ ਪੂਰੀ ਗੌਰ ਨਾਲ ਸੁਣੀ ਵੀ ਇਹ ਪੂਰੀ ਗੱਲ ਹੈ ਕੀ ਹੈ। ਕਹਿੰਦਾ ਜਦੋਂ ਮੇਰੇ ਗੁਰੂ ਨੇ ਮੈਨੂੰ ਕਿਹਾ ਤੇ ਉਹਨਾਂ ਦੀ ਮੌਤ ਹੋ ਗਈ ਵੀ ਬਿੱਲੀ ਨਾ ਪਾਲੀ, ਮੈਂ ਉਹਨਾਂ ਦੀ ਗੱਲ ਨੂੰ ਜਮਾਂ ਬੇਅਰਥ ਸਮਝਿਆ ਤੇ ਪੂਰੀ ਜ਼ਿੰਦਗੀ 'ਚ ਕਦੇ ਇਹਦਾ ਅਰਥ ਕੱਢਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਤੇ ਨਾ ਕਿਸੇ ਨੂੰ ਪੁੱਛਿਆ, ਕਿਉਂ ਮੈਨੂੰ ਐ ਸੀ ਵੀ ਆਪਾਂ ਵੀ ਇਹ ਬੇਅਰਥ ਗੱਲ ਕੰਨੀ ਕਿਉਂ ਧਿਆਨ ਦਈਏ। ਫਿਰ ਉਦੋਂ ਬਾਅਦ ਕਹਿੰਦਾ ਜਦੋਂ ਮੈਂ ਤਿਆਗ ਲੈ ਕੇ ਘਰ-ਬਾਰ ਛੱਡ ਕੇ ਇਹ ਦੁਨੀਆ ਤੋਂ ਮੋਹ ਤੋੜ ਕੇ ਬਣਾਂ ਦੇ ਵਿੱਚ ਰਹਿਣ ਲੱਗਿਆ, ਉੱਥੇ ਇਹ ਚੀਜ਼ ਦੀ ਸ਼ੁਰੂਆਤ ਹੋਈ।
ਕਹਿੰਦਾ ਜਿੱਥੇ ਮੈਂ ਰਹਿੰਦਾ ਤੀ, ਕੁਟੀਆ ਪਾਈ, ਉੱਥੇ ਨੇੜੇ ਇੱਕ ਪਿੰਡ ਲੱਗਦਾ ਤੀ, ਜਿੱਥੇ ਮੈਂ ਭਿੱਖਿਆ ਮੰਗਣ ਜਾਂਦਾ ਹੁੰਦਾ ਤੀ ਰੋਟੀ ਦਾ ਬੰਦੋਬਸਤ ਕਰਨ। ਤੇ ਜਦੋਂ ਨੂੰ ਮੈਂ ਭਿੱਖਿਆ ਮੰਗਣ ਜਾਂਦਾ, ਆਉਂਦੇ ਨੂੰ ਚੂਹੇ ਮੇਰੇ ਕੱਪੜਿਆਂ ਨੂੰ ਟੁੱਕ ਦਿੰਦੇ। ਤੇ ਇੱਕ ਦਿਨ ਮੈਂ ਪਿੰਡ ਵਾਲਿਆਂ ਨੂੰ ਕਿਹਾ ਵੀ ਮੈਨੂੰ ਚੂਹੇ ਬਹੁਤ ਪਰੇਸ਼ਾਨ ਕਰਦੇ ਨੇ, ਕੀ ਹੱਲ ਕਰਾਂ ਮੈਂ? ਤੇ ਪਿੰਡ ਵਾਲੇ ਕਹਿੰਦੇ ਇਹ ਕਿੱਡੀ ਕੁ ਗੱਲ ਐ, ਤੂੰ ਇੱਕ ਬਿੱਲੀ ਰੱਖ ਲਾ ਉੱਥੇ, ਤੇ ਮੁੜ ਕੇ ਚੂਹੇ ਲਵੇ ਲੱਗ ਗਏ ਸਾਨੂੰ ਕਹੀਂ। ਤੇ ਕਹਿੰਦਾ ਮੈਂ ਉਹਨਾਂ ਦੀ ਗੱਲ ਮੰਨ ਕੇ ਐਂ ਕਰਿਆ, ਮੈਂ ਬਿੱਲੀ ਰੱਖ ਲਈ। ਤੇ ਜਦੋਂ ਬਿੱਲੀ ਰੱਖ ਲਈ, ਜਾਇਆ ਕਰਾਂ ਦੁਬਾਰੇ ਭਿੱਖਿਆ ਮੰਗਣਾ, ਨਾਲ ਮੈਂ ਬਿੱਲੀ ਦੀਆਂ ਦੋ ਰੋਟੀਆਂ ਮੰਗ ਲਿਆਇਆ ਕਰਾਂ ਤੇ ਨਾਲੇ ਦੁੱਧ ਮੰਗਣ ਲੱਗ ਗਿਆ। ਤੇ ਮੰਗਦੇ ਮੰਗਦੇ ਜਦੋਂ ਪਿੰਡ ਵਾਲੇ ਤੰਗ ਹੋ ਗਏ, ਕਹਿੰਦੇ ਅਸੀਂ ਤੇਰੀ ਬਿੱਲੀ ਨੂੰ ਕਿੱਥੋਂ ਦੁੱਧ ਦੇਈ ਜਾਈਏ? ਕਹਿੰਦੇ ਤੂੰ ਐਂ ਕਰ, ਗਾਂ ਰੱਖ ਲੈ, ਨਾਲੇ ਤੇਰੀ ਬਿੱਲੀ ਦਾ ਸਰ ਜਿਆ ਕਰੂ। ਕਹਿੰਦਾ ਮੈਂ ਗਾਂ ਰੱਖ ਲਈ। ਜਦੋਂ ਗਾਂ ਰੱਖੀ ਤੇ ਮੈਂ ਪਿੰਡ ਵਾਲਿਆਂ ਤੋਂ ਹਰਾ ਚਾਰਾ ਮੰਗਣ ਲੱਗ ਗਿਆ। ਤੇ ਜਦੋਂ ਮੰਗਣ ਲੱਗਿਆ, ਥੋੜ੍ਹੇ ਜਿਹੇ ਦਿਨ ਤਾਂ ਮਿਲਿਆ। ਪਿੰਡ ਵਾਲੇ ਕਹਿੰਦੇ ਵੀ ਅਸੀਂ ਤੇਰੇ ਪਸ਼ੂ ਕਿੱਥੋਂ ਪਾਲੀਏ, ਤੂੰ ਐਂ ਕਰ, ਉੱਥੇ ਤੇਰੇ ਲਵੇ ਇੱਕ ਜ਼ਮੀਂ ਪਈ ਐ, ਉਹ 'ਚ ਆਪਦਾ ਬੀਜ ਲਿਆ ਕਰ ਤੂੰ ਹਰਾ ਚਾਰਾ, ਤੇ ਤੇਰਾ ਵਧੀਆ ਗੁਜ਼ਾਰਾ ਹੋਣ ਲੱਗ ਜੂ। ਕਹਿੰਦਾ ਮੈਂ ਉਹਨਾਂ ਦੀ ਗੱਲ ਫੇਰ ਮੰਨ ਲਈ ਤੇ ਉੱਥੇ ਹਰਾ ਚਾਰਾ ਬੀਜ ਲਿਆ। ਤੇ ਬੀਜ ਕੇ ਜਦੋਂ ਇੰਨਾ ਕੁਛ ਮੈਨੂੰ ਕਰਨਾ ਪਿਆ, ਮੈਂ ਪਿੰਡ ਵਾਲਿਆਂ ਨੂੰ ਕਿਹਾ ਵੀ ਮੇਰੇ ਤਾਂ ਗੱਲ ਹਿਸਾਬ 'ਚ ਨਹੀਂ ਆਉਂਦੀ। ਉਹ ਕਹਿੰਦੇ ਵੀ ਇਹ 'ਚ ਕੀ ਵੱਡੀ ਗੱਲ ਹੈ, ਕਹਿੰਦੇ ਆਪਣੇ ਪਿੰਡ ਇੱਕ ਵਿਧਵਾ ਔਰਤ ਹੈ, ਤੂੰ ਉਹਨੂੰ ਰੱਖ ਲੈ, ਨਾਲੇ ਤਾਂ ਉਹ ਘਾਹ ਉਗਾ ਦਿਆ ਕਰੂ ਤੇ ਨਾਲੇ ਤੇਰੀ ਗਾਂ ਤੇ ਬਿੱਲੀ ਸਾਂਭ ਲਊ, ਤੇ ਬਦਲੇ 'ਚ ਤੂੰ ਉਹਨੂੰ ਵਿਚਾਰੀ ਨੂੰ ਦੋ ਰੋਟੀਆਂ ਦੇ ਦਿਆ ਕਰੀਂ। ਤੇ ਮੈਂ ਕਿਹਾ ਠੀਕ ਹੈ। ਤੇ ਉਹ ਕਹਿੰਦੇ ਵੀ ਉਹ ਸੰਤਾਂ ਦਾ ਆਦਰ ਵੀ ਬਹੁਤ ਕਰਦੀ ਹੈ। ਤੇ ਐਂ ਹੋਇਆ ਭਈ ਉਹਨੇ ਨਾਲੇ ਤਾਂ ਹਰਾ ਚਾਰਾ ਬੀਜ ਲਿਆ ਤੇ ਨਾਲੇ ਉਹ ਥੋੜ੍ਹੀ ਬਹੁਤੀ ਕਣਕ ਤੇ ਹੋਰ ਅੰਨ ਉਗਾ ਲਿਆ ਕਰੇ। ਤੇ ਹੌਲੀ ਹੌਲੀ ਕਹਿੰਦਾ ਮੈਨੂੰ ਤਾਂ ਉਹ ਚੰਗੀ ਲੱਗਣ ਲੱਗ ਗਈ, ਕਿਉਂ ਸੇਵਾ ਬਾਹਲੀ ਕਰਦੀ ਤੀ, ਮੇਰੀ ਮਦਦ ਬਾਹਲੀ ਹੁੰਦੀ ਤੀ ਤੇ ਮੈਨੂੰ ਸੁੱਖ ਪੈ ਗਿਆ ਉਹਦਾ। ਤੇ ਹੌਲੀ ਹੌਲੀ ਕਹਿੰਦਾ ਅਸੀਂ ਵਿਆਹ ਕਰਾ ਲਿਆ। ਜਦੋਂ ਵਿਆਹ ਕਰਾ ਲਿਆ, ਸਾਲ ਬਾਅਦ ਬੱਚਾ ਹੋ ਗਿਆ। ਫਿਰ ਕਹਿੰਦਾ ਜਿਹੜੀ ਚੀਜ਼ ਨੂੰ ਮੈਂ ਛੱਡ ਕੇ ਸੰਸਾਰ ਨੂੰ, ਉਹਦੇ ਮੋਹ ਨੂੰ ਸੰਨਿਆਸੀ ਹੋਇਆ ਸੀ, ਕਹਿੰਦਾ ਉੱਥੋਂ ਫੇਰ ਵਾਪਸ ਗ੍ਰਸਥੀ ਬਣ ਗਿਆ। ਤੇ ਉਹੀ ਪਿੰਡ ਵਾਲੇ ਲੋਕ ਮੈਨੂੰ ਠਰਕੀ ਕਹਿਣ ਲੱਗ ਗਏ, ਕਹਿੰਦੇ ਸਾਧ ਬਾਹਲਾ ਠਰਕੀ ਨਿਕਲਿਆ, ਕੁੜੀ ਕੱਢ ਕੇ ਲੈ ਗਿਆ ਪਿੰਡ ਚੋਂ, ਬਹੂ ਕੱਢ ਕੇ ਲੈ ਗਿਆ। ਤੇ ਉਹ ਤਾਂ ਰੋਟੀ ਵੀ ਦੇਣੋਂ ਹਟ ਗਏ, ਕਹਿੰਦੇ ਤੇਰਾ ਚਾਲ ਚੱਲਣ ਸਹੀ ਨਹੀਂ ਹੈਗਾ। ਕਹਿੰਦਾ ਫਿਰ ਉੱਥੋਂ ਗਰੀਬੀ ਸ਼ੁਰੂ ਹੋ ਗਈ, ਆਪਦਾ ਪਰਿਵਾਰ ਪਾਲਣਾ ਪਿਆ ਮੈਨੂੰ, ਰੋਟੀ ਵਾਸਤੇ ਬਹੁਤ ਬੰਦੋਬਸਤ ਕਰਨੇ ਪਏ। ਤੇਰੇ ਗੁਰੂ ਨੇ ਕਿਹਾ ਵੀ ਬਿੱਲੀ ਨਾ ਪਾਲੀਂ। ਇਹਦਾ ਅਰਥ ਇਹ ਆ ਵੀ ਮਨ ਨੂੰ ਕਦੇ ਛੂਟ ਨਾ ਦਈਂ, ਮਨ ਨੂੰ ਸਦਾ ਕਾਬੂ 'ਚ ਰੱਖੀਂ। ਕਹਿੰਦਾ ਜਿਵੇਂ ਉਹ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਤਰਕੀਬਾਂ ਦਿੰਦੇ ਸੀ, ਜਿਹੜਾ ਆਪਣਾ ਮਨ ਹੈ ਉਹ ਪਿੰਡ ਵਾਲਿਆਂ ਵਰਗਾ ਹੈ ਤੇ ਉਹ ਜਮਾਂ ਇੱਕੋ ਜਿਹੇ ਨੇ, ਰੋਜ਼ ਨਵੀਂ ਨਵੀਂ ਤੋਂ ਨਵੀਂ ਲਾਲਸਾ ਪੈਦਾ ਹੁੰਦੀ ਰਹਿੰਦੀ ਹੈ ਤੇ ਲੋੜ ਤੋਂ ਫੇਰ ਲੋੜ ਨਵੀਂ ਪੈਦਾ ਹੋ ਜਾਂਦੀ ਹੈ। ਕਹਿੰਦਾ ਜਿਵੇਂ ਪਿੰਡ ਵਾਲਿਆਂ ਨੇ ਮੈਨੂੰ ਬਿੱਲੀ, ਕਦੇ ਗਾਂ ਤੇ ਕਦੇ ਔਰਤ ਰੱਖਣ ਵਾਸਤੇ ਲਾਲਚ ਦਿੱਤਾ ਤੇ ਜਗਿਆਸਾ ਜਗਾਈ, ਇਸੇ ਤਰ੍ਹਾਂ ਕਹਿੰਦਾ ਆਪਣਾ ਮਨ ਹੈ, ਨਿੱਤ ਨਵੀਂ ਤੋਂ ਨਵੀਂ ਲੋੜ ਤੇ ਲੋੜਾਂ ਦੇ ਵਿੱਚੋਂ ਫੇਰ ਲੋੜਾਂ ਨਿਕਲ ਆਉਂਦੀਆਂ ਨੇ। ਕਹਿੰਦਾ ਜੇ ਮੈਂ ਪਹਿਲੇ ਲਾਲਚ ਨੂੰ ਹੀ ਠੁਕਰਾਤਾ ਹੁੰਦਾ, ਭਾਵ ਬਿੱਲੀ ਨਾ ਪਾਲੀ ਹੁੰਦੀ, ਨਾ ਮੈਨੂੰ ਗਾਂ ਰੱਖਣ ਦੀ ਲੋੜ ਸੀ, ਨਾ ਉਹ ਔਰਤ, ਤੇ ਮੇਰੀ ਆਹ ਹਾਲਤ ਨਹੀਂ ਸੀ ਹੋਣੀ। ਤੇ ਇਸੇ ਤਰ੍ਹਾਂ ਆਪਾਂ ਆਮ ਹੀ ਦੇਖਦੇ ਹਾਂ ਵੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਦਤ ਲੱਗ ਜਾਂਦੀ ਹੈ, ਚਾਹੇ ਉਹ ਸ਼ਰਾਬ ਦੀ ਹੋਵੇ, ਤੰਬਾਕੂ ਦੀ ਹੋਵੇ, ਬੀੜੀ ਦੀ ਹੋਵੇ ਜਾਂ ਹੋਰ ਕੋਈ ਨਸ਼ਾ ਹੋਵੇ, ਉਹ ਸਾਰਾ ਮਨ ਨੂੰ ਦਿੱਤੀ ਛੂਟ ਕਰਕੇ ਹੁੰਦਾ ਹੈ। ਜਦੋਂ ਆਪਾਂ ਖੁੱਲ੍ਹ ਦੇ ਦਿੰਦੇ ਹਾਂ ਮਨ ਨੂੰ ਵੀ ਇੱਕ ਵਾਰੀ ਚੱਲ ਦੇਖ ਲੈਂਦੇ ਹਾਂ, ਕੋਈ ਨਾ, ਵੀ ਮੁੜ ਕੇ ਆਪਾਂ ਇਹ ਚੀਜ਼ ਨੂੰ ਨਾ ਵਰਤਾਂਗੇ, ਉਸੇ ਦਾ ਹੀ ਨਤੀਜਾ ਹੁੰਦਾ ਹੈ। ਜੇ ਪਹਿਲੀ ਵਾਰੀ ਹੋਈ ਮਨ ਨੂੰ ਰੋਕ ਲਿਆ ਜਾਵੇ ਤਾਂ ਮੁੜ ਕੇ ਉਹ ਚੀਜ਼ ਇੱਕ ਵਾਰੀ ਦਿੱਤਾ ਆਨੰਦ ਉਹ ਚੀਜ਼ ਦਾ ਆਪਣੀ ਆਦਤ ਨਾ ਬਣ ਜੇ, ਤੇ ਪਹਿਲੀ ਵਾਰੀ ਹੋਈ ਮਨ ਨੂੰ ਸਖਤੀ ਦੇ ਨਾਲ ਰੋਕ ਲਿਆ ਜਾਵੇ। ਜੇ ਸੌਖੇ ਸ਼ਬਦਾਂ 'ਚ ਕਹਾਂ ਤਾਂ ਬਿੱਲੀ ਪਾਲੋ ਹੀ ਨਾ ਪਹਿਲੀ ਵਾਰੀ ਹੋਈ। ਲਓ ਵੀ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ। ਚੰਗੀ ਗੱਲ ਹੈ, ਹੋਰ ਵੀ ਬਹੁਤ ਗੰਦਮੰਦ ਪਾਈ ਜਾਂਦੇ ਆ ਲੋਕ, ਪਰ ਇਹ ਚੰਗੀ ਚੀਜ਼ ਪਾਈ ਹੈ ਤੇ ਆਸ ਕਰਦਾ ਵੀ ਤੁਸੀਂ ਆਪੇ ਸ਼ੇਅਰ ਕਰੋਗੇ, ਕਹਿਣ ਦੀ ਵੀ ਲੋੜ ਨਹੀਂ। ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਗੱਲ ਤੇ ਕਿਹੜੇ ਪਿੰਡੋਂ ਕਿਹੜੇ ਸ਼ਹਿਰੋਂ ਤੁਸੀਂ ਦੇਖਦੇ ਹੋ। ਧੰਨਵਾਦ ਸਾਰਿਆਂ ਦਾ।